ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚਲੋ ਵੀ ਠੰਡ ਵਾਲਾ ਮੌਸਮ ਹੋ ਗਿਆ, ਧੁੰਦ ਡੇਲੀ ਧੁੰਦ ਪੈ ਜਾਂਦੀ ਹੈ, ਪਰ ਠੰਡ ਜੀ ਹੈ ਨਹੀਂ ਇੰਨੀ, ਫੋਕੀ ਧੁੰਦ ਜੀ ਹੈ ਵੈਸੇ ਕਹਿ ਸਕਦੇ ਆ। ਤੇ ਅੱਜ ਆਪਣਾ ਪੌੜੀ ਤਾਂ ਬਣ ਗਈ ਵੀ ਸਾਰੀ, ਖੁੱਲ੍ਹ ਵੀ ਗਈ। ਤੇ ਉਹ ਕਰਨੀ ਅੱਜ ਲੈਟਰਿੰਗਾਂ ਟੋਆ ਦੇਖਣਾ, ਉਹਦੀ ਨਾਟ ਪਾਈ ਕਰਨੀ ਕਿੱਧਰ ਨੂੰ ਪੱਟ ਆਉਣਾ। ਫਿਰ ਦੇਖਦੇ ਸ਼ਾਇਦ ਬੰਦੇ ਦਾ ਪੱਟੂੰਗਾ ਸ਼ਾਇਦ ਜਾਂ ਮਸ਼ੀਨ ਤੇ ਜੇਸੀਬੀ ਤੇ, ਕਿਉਂਕਿ ਥੱਲੇ ਨਾ ਸਾਡੇ ਡਬਲ ਫਰਸ਼ ਹੈ ਬੋਪਾ, ਉਹਦੇ ਕਰਕੇ ਬੰਦਿਆਂ ਤੇ ਪੱਟ ਨਹੀਂ ਹੋਣਾ, ਤੇ ਸ਼ਾਇਦ ਜੇਸੀਬੀ ਬੁਲਾਈਏ। ਤੇ ਕਰਦੇ ਵੀਡੀਓ ਸ਼ੁਰੂ, ਚੱਲਦੇ ਹੁਣ ਉੱਧਰ ਨੂੰ। ਆ ਵੀ ਪੌੜੀ ਬਣ ਗਈ ਹੁਣ, ਬਣ ਗਿਆ ਪੌੜੀ।
ਹੂੰ, ਬਣ ਗਿਆ। ਹਾਂਜੀ। ਅੱਬੇ ਪੈਰ ਰੱਖਦਾ ਜਾਈ ਵੇ ਜਾਊਂਗਾ ਉੱਪਰ ਨੂੰ।
ਨਹੀਂ ਮੈਂ ਤਾਂ ਨਹੀਂ ਆਣਾ ਉੱਪਰ, ਕੱਲ੍ਹ ਨੂੰ ਚੜੂੰਗਾ ਮੈਂ ਤਾਂ,
ਆਲੂ ਜਾ।
ਕੱਲ੍ਹ ਨੂੰ ਘੁੰਮੂਗੇ।
ਭਾਈ ਆ ਤਾਂ ਫਿਰ
ਤੇ ਹੁਣ ਪੱਟਣਾ ਟੋਆ,
ਇੰਨਾ ਆਪ ਨੂੰ ਵਧੀਆ ਕਰਾਂ ਮੈਂ ਤਾਂ ਇਹਨਾਂ ਬੰਦੇ ਉਹ ਗੱਲ ਕਰ ਜਾ।
ਲੈਟਰਿੰਗ ਵਾਲਾ ਟੋਆ ਪੱਟਣਾ ਉਰੇ।
ਉਹ ਥੈਲਿਆਂ ਕੋਲ ਰੱਖ ਇਹਨਾਂ ਨੂੰ ਇੱਕ ਸਾਈਡ।
ਪਾਣੀ ਵਾਲੀ ਟੈਂਕੀ ਨਹੀਂ ਪਹਿਲਾਂ ਸੱਜਿਆ ਅੱਗੇ ਜਗ੍ਹਾ।
ਜੜ ਚੋਂ ਸ਼ੁਰੂ ਕਰਨਾ।
ਦੋ ਫੁੱਟ ਛੱਡ ਦਵਾਂ?
ਬਹੁਤ ਜ਼ਿਆਦਾ ਫਿਰ ਇੱਧਰੋਂ ਵੀ ਹੋ ਜੂਗੀ ਯਾਰ।
ਦੋ ਫੁੱਟ।
ਮੇਰੀ ਗੱਲ ਸੁਣ, ਹੁਣ ਕੰਧ ਆਪਣੀ ਇੱਧਰ, ਉਹਨਾਂ ਦੇ ਪਰਲੇ ਪਾਸੇ ਆ, ਚੱਲ ਚੱਲ ਚੱਲੂਗੀ ਨਹੀਂ ਸਾਰੇ ਤੇ ਪਰਲੇ ਥੱਲੇ
ਹੂੰ। ਨਹੀਂ, ਕਿਤੇ ਥੱਲੇ ਦੇ ਨਹੀਂ ਸੈੱਟ ਹੋਣਾ ਹੈਗਾ ਤੇ ਜੜ ਖਾਲੀ ਹੋ ਜਾਣੀ।
ਹੂੰ।
ਇਹਨਾਂ ਦੀ ਉਹਨਾਂ ਦੀ।
ਹਾਂ, ਉਹਨਾਂ ਦੀ ਵੀ ਹੋ ਜਾਣੀ। ਮੈਂ ਜਿੰਨੇ ਦਾ ਖਤਰਾ ਨਾ ਹੋਵੇ।
ਹੂੰ।
ਫੁੱਟ ਡੇਢ ਫੁੱਟ ਛੱਡਣੇ ਪੈਣੀ ਆ ਕੰਧ ਨਾਲ।
ਉੱਪਰ ਗੱਡੀ ਗੁੱਡੀ ਲੰਘਦੇ ਕੋਈ ਚੱਕਰ ਤਾਂ ਨਹੀਂ, ਜਿੰਨੀ ਮਰਜ਼ੀ ਭਾਰੀ।
ਜੇ ਥੋੜਾ ਹੋਰ ਅੱਗੇ ਕਰਦੇ ਇੱਥੇ ਗੱਲ
ਅੱਗੇ ਗੱਲ ਆ, ਫਿਰ ਤਾਂ ਕੋਈ ਚੱਕਰ ਨਹੀਂ ਹੈਗਾ।
ਵੀ ਜੇ ਸਾਲਾ ਇੱਥੇ ਦੇ ਪੱਟ ਲਈਏ ਉਹ
ਔਰ ਇੱਕ ਨਾ ਜਗ੍ਹਾ ਛੇੜਨ ਦੀ ਕੋਈ ਲੋੜ ਆਪਾਂ ਨੂੰ।
ਹੂੰ, ਇੱਥੇ ਦੇ ਲੋਟ ਆ। ਹੂੰ, ਇੱਥੇ ਦੇ ਲੋਟ ਆ ਤੇਰਾ।
ਤਾਂ ਚੱਲ ਥੱਲੇ ਥੱਲੇ ਭਾਵੇਂ ਉੱਪਰੋਂ ਅਹ, ਬਰਾਬਰ ਕਰਕੇ ਇਹਦੇ ਕੰਧ ਦੇ ਉੱਪਰੋਂ ਮੈਂ ਜਿੱਦਾਂ ਮਰਜ਼ੀ ਮਿੱਟੀ ਪਾ ਲਈ, ਪਰ ਬਣਨਾ ਫਿਰ ਉੱਤੇ ਹੀ ਆਪਣਾ ਯਾਰ ਇਹ ਸਾਈਡ ਤੇ।
ਹੂੰ। ਆਹ ਸਾਈਡ ਤਾਂ ਉੱਚੀ ਕਰਨੀ ਆ ਤੇਰੀ। ਆਹ ਸਾਈਡ ਦੀ ਵੀ ਤੂੰ ਹੁਣ ਇੰਨਾ ਡਾਊਨ ਦਾ ਰੱਖ ਨਹੀਂ ਸਕਦਾ ਹੈਗਾ।
ਇਹ ਤਾਂ ਗੱਡੀ ਘੁੰਮਣ ਵੀ ਔਖੀ ਹੋਣੀ ਆ।
ਹੂੰ। ਇਹਦਾ ਉੱਚੀ ਸਿੰਧੀ ਪਰ ਜਾ ਰਿਹਾ, ਉੱਚੀ ਲੋਟ ਆ ਰਿਹਾ।
ਉਰੇ ਨੀ ਲੋਟ।
ਇੱਥੇ ਵੀ ਤੇਰੀ ਗੱਡੀ ਨੂੰ ਡਿੱਕਾ ਕਰਨਾ। ਆਹ ਦੇਖ
ਹੂੰ। ਉੱਚਾ ਰਹਿਣਾ ਉਹ।
ਓਏ, ਇੱਧਰ ਲੈ ਕੇ ਆ, ਇੱਧਰ ਲੈ ਕੇ ਆ। ਕਰਜ਼ਾ ਦੇ ਲੈਂਦੇ ਆ।
ਕਿੰਨਾ ਕੁ ਉੱਚਾ ਜਾਊਂਗਾ
ਯਾਰ ਜੇ ਆਪਾਂ ਉਹ 'ਚ ਫੁੱਟ ਵੀ ਚੱਕਦੇ ਆ ਤਾਂ ਆਪਣਾ ਪਾਣੀ ਨਿਕਲਣਾ ਬਾਹਰ ਖੱਡੇ ਦਾ।
ਹੈ ਬਾਹਰ? ਉਨਾ ਹੀ ਫਿਰ ਉੱਧਰ ਰੱਖ ਲੂੰਗੇ, ਮੈਂ ਬਰਾਬਰ ਬਰਾਬਰ ਰੱਖੂੰਗਾ। ਉਹ ਕੱਲਾ ਉੱਚਾ ਰੱਖਾ ਸੋਹਣਾ ਵੀ ਲੱਗਣਾ।
ਲਾ ਉਹਦੇ ਨਾਲ ਉਹ ਉੱਥੇ ਫੜ।
ਆਹ ਸਮਝ ਲੈ ਤੇਰਾ ਉਹ ਆ।
ਗਵਲਾ।
ਉਹਦੇ ਨਾਲ ਵੀ ਚਲ ਉਹਦਾ ਕੋਈ ਨਾ। ਆ ਆ ਚਾਰ ਫੁੱਟ ਹੋ ਗਿਆ ਤੇਰਾ।
ਉਹ ਤਾਂ ਫੁੱਟ ਛੱਡ ਕੇ।
ਹਾਂ, ਫੁੱਟ ਛੱਡ ਕੇ।
ਉਹ ਤਾਂ ਕੰਧ ਨਾਲੇ ਲਾ ਹੁਣ ਕਿਹੜਾ ਉੱਧਰ ਕੋਈ ਚੀਜ਼ ਆ? ਹੁਣ ਤਾਂ ਕੋਲ ਉੱਧਰ ਚੀਜ਼ ਕੰਧ ਨਾਲੇ ਪੱਟ ਲੈ ਫਿਰ ਤਾਂ।
ਕੰਧ ਨਾਲੇ ਪੱਟ ਲੈਣਾ, ਜਾਨੀ ਉਹ ਗੱਲ ਕਰਦਾ ਵੀ ਇੰਨਾ ਆਪਣਾ ਇੰਨਾ ਪੱਟ ਫਾਲਤੂ ਪੱਟੂਗਾ ਨਾ ਮੈਂ।
ਹਾਂ ਹਾਂ
ਆ ਦੇਖੋ, ਪੰਜ ਫੁੱਟ ਹੋ ਗਿਆ ਇਹ, ਤਾਂ ਅੰਦਰ ਚਾਰ ਫੁੱਟ ਸਹੀ ਆਉਣਾ ਬੈਠਣਾ ਮੇਰਾ ਜੇ ਪੰਜ ਪੱਟੂ।
ਹਾਂ। ਇਹ ਉਹ ਬਾਹਰ ਚਾਹੀਦੀ ਸੀ।
ਹੁਣ ਐ ਨੂੰ ਦੇਖ ਲੈ ਕਿੰਨਾ ਪੱਟਣਾ, ਅੱਠ ਪੱਟਣਾ ਕਿ ਸੱਤ ਪੱਟਣਾ।
ਹੁਣ ਦੇਖਦੇ ਕਿਹੜੀ ਸਾਈਡ ਟੋਆ ਪੱਟਣ ਦਾ ਸਲਾਹ ਜੀ ਕਰਦੇ ਨੇ।
ਹੂੰ
ਇਹ ਗੇਟ ਦੇ ਵੇ ਕਿੱਥੇ ਕ ਨਿਕਲਣਾ।
ਨੌ ਖੜ ਜਾ, ਨੌ। ਉਹ ਚਣਾਈ ਹੋ ਗਈ ਆਪਣੀ ਖੱਡੇ ਦੀ ਹੇਠਾਂ ਦੇ।
ਹਾਂਜੀ,
ਹੂੰ
ਉਹ ਤਾਂ ਆਪਣੇ ਮੈਂ ਕਿਹਾ ਸਿੰਗਲੇ ਆ ਜਾਣੇ ਇੱਥੇ ਤੇ ਤੇਰੇ ਇਹ ਧਾਗੇ ਬਣਾਈ ਆਪਾਂ ਨੇ।
ਇਹ ਤਾਂ ਸਿੰਗਲ
ਇਹ ਢਾਹ ਕੇ ਬਣਾਈ ਫਿਰ ਸਿੰਗਲ ਆ ਜਾਣੀ ਤੇ ਜਾਣੀ ਮੈਨੂੰ ਤਾਂ ਫਿਰ ਵੀ ਉਨਾ ਹੱਕ ਰੱਖਣਾ ਪੈਣਾ ਨਾ ਖੱਡੇ ਦਾ ਆਪਣੇ ਦਾ।
ਹਾਂ, ਉਹ ਉਹਦਾ ਫਰਕ। ਹਾਂ ਹਾਂ ਹਾਂ
ਚਾਰ ਇੰਚ ਹੁਣ ਮੈਂ ਕੰਧ ਦੇ ਤੇਰੇ ਨਾਲੇ ਲਾਤੀ ਜੇ ਆਪਾਂ ਉੱਧਰ ਬਣਾਉਂਦੇ ਆ। ਆਹ ਤੇਰੀ ਨੌ ਆ ਗਈ,
ਹੈ।
ਆਹ ਨੌ ਇੰਚ ਹੋ ਗਈ ਆਪਣੀ ਕੰਧ, ਠੀਕ ਹੈ ਜੀ। ਆਹ ਆਪਾਂ ਨੇ ਚਾਰ ਦੀ ਕਰ ਲਈ ਕੰਧ, ਇੱਥੇ ਆ ਗਿਆ।
ਹਾਂ।
ਹੁਣ ਇੱਥੇ ਅੱਗੇ ਨਪਾਈ ਕਰੂੰਗੇ ਆਪਾਂ ਫੜਤਾ ਵੀ ਥੱਲੇ ਦੀ ਆ ਇਹ ਚਾਰ ਇੰਚ। ਹਾਂ, ਇਹ ਚਾਰ
ਤਿੰਨ ਫੁੱਟ ਚ ਤਾਂ ਨਹੀਂ ਥੰਮਲਾ ਆ ਜਾਊ?
ਕਿਹੜਾ
ਥੰਮਲਾ ਤਿੰਨ ਫੁੱਟ ਚ ਇੱਧਰ ਇੱਧਰ ਤਿੰਨ ਫੁੱਟ ਚ ਥੰਮਲਾ ਕਰੀਏ ਆਪਾਂ, ਨੇੜੇ ਆ ਜਾਊ।
ਤਿੰਨ ਫੁੱਟ ਇੱਧਰ ਆ ਜਾਊਗਾ, ਆ ਜਾਊਗਾ।
ਤਿੰਨ ਤੇ ਤਿੰਨ ਤੇ ਮਿਲ ਕੇ ਦੇਖਦੇ ਗਿਆਰਾਂ।
ਤੇ ਤੈਨੂੰ ਖੱਡਾ ਉੱਧਰ ਮਗਰ ਕਰਨਾ ਪੈਣਾ ਫਿਰ, ਉੱਧਰ ਪਿੱਛੇ ਚਲੇ ਜਾਣਾ ਤੇਰਾ ਪੋਰਚ ਵੱਲ।
ਹਾਂ ਹਾਂਜੀ।
ਭਰ ਹੋ ਜਾਣੀ ਹੁੱਕਾਂ ਤੇ ਗਿਆ। ਅਠਾਰਾਂ ਦਾ ਵੀ ਨਹੀਂ ਹਿਲਦਾ, ਜੇ ਦੋ ਦਾ ਰੱਖਣਾ ਦੋ ਦਾ ਗੱਲ ਆ, ਮੈਨੂੰ ਕੋਈ ਚੱਕਰ ਨਹੀਂ ਹੈਗਾ। ਤੇਰਾ ਹੁਣ ਸੜਕ ਦਾ ਬਹੁਤ ਉੱਧਰ ਆ, ਖੱਡਾ ਮਗਰ ਜਾਣਾ ਤੇਰਾ, ਜੇ ਉਹ ਪੋਰਚ ਵੀ ਭਰਤਾ ਪੈਣਾ।
ਹਾਂ, ਆਪਣਾ ਖੱਡਾ ਖੱਡਾ ਪਿੱਛੇ ਹੋਊਗਾ ਫਿਰ ਆਪਣਾ। ਆਪਾਂ ਕਿੰਨਾ ਸਾਲਾ ਇੱਧਰ ਵਧਾਉਂਦੇ ਫਿਰ ਇੱਥੇ ਗੱਡੀ ਨੂੰ ਮੁੜਨੀ, ਫਿਰ ਆਪਣੀ ਫਿਰ ਦੋਨੋਂ ਚੱਕਣਾ ਆਪਣਾ ਭਰਤ ਪਾਉਣਾ ਪੈਣਾ।
ਚਾਹ ਪੀ ਲਓ। ਖੱਡੇ ਨੂੰ ਵੀ ਮੰਨਦਾ ਹੈਗਾ ਨਹੀਂ, ਖੱਡਾ ਬੰਦਾ ਇੱਧਰ ਬਣਾ ਲੈਂਦਾ ਇੱਧਰ ਸਾਈਡ ਪਰ, ਜਿਵੇਂ ਆਪਣੇ ਆਹ ਕੰਧ ਕਰਨੀ ਆ, ਠੀਕ ਹੈ।
ਹੂੰ
ਤੇਰਾ ਉਹ ਪੋਰ ਕੰਧ ਹੁਣ ਮੈਨੂੰ ਦੇ
ਆਰਕੀਟੈਕਚਰ ਜੀ ਨਾਲ ਗੱਲ ਹੋ ਰਹੀ ਹੈ ਨੇ ਕਿ ਕਿੱਥੇ ਕਿਹੜਾ ਕਿੱਦਾਂ ਕਿਆ ਲੋਡ ਕਰ ਹੋਣਾ।
ਅੱਛਾ ਜੀ,
ਆ ਵੀ ਫੇਰ ਤੇ ਮਿਹਨਤੀ ਹੋਈ ਸਾਰੀ। ਉਹ ਲੱਗੀ ਵੀ, ਉਹ ਦੇਖੋ ਪੂਰੀ ਕਰੀ, ਫੇਰ ਉਹਦਾ ਲੈਵਲ ਦੇਖੂਗੇ ਹੁਣ।
ਉਹੀ ਗੱਲ ਹੈ ਜੀ।
ਹਿਲਟੀ ਚਲਾ ਕੇ ਦੇਖਣੇ ਹੁਣ, ਖੜ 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 ਕਰਾ ਦਈਏ।
ਮਾੜਾ ਚਲੋ ਦੇਖ ਲਈ।
ਫਰਸ਼ ਵੀ ਦੋ ਨਿਕਲਣੇ ਹੁਣ ਥੱਲੇ,
ਦੋਏ ਦੋ ਹੋਣਗੇ ਸ਼ਾਇਦ, ਦੋ ਫਰਸ਼।
ਦੋ ਹੋਣਗੇ ਪੱਕਾ, ਦੋ ਹੈ ਇੱਕ ਥੱਲੇ ਵੀ।
ਅੱਛਾ, ਥੱਲੇ ਕਾਤੇ ਯਾਰ?
ਇਹ ਭਰਤ ਪਾਇਆ ਵਾ ਥੱਲੇ ਵੀ ਅਸੀਂ ਤਾਂ ਬਹੁਤ ਨੀਵਾਂ ਤਾਂ ਖਾਸਾ ਉੱਚਾ ਚੱਕ ਹੋ ਗਿਆ ਸੜਕ ਤੇ।
ਅੱਛਾ, ਡਬਲ ਫਰਸ਼ ਹੈ
ਹਾਂਜੀ, ਮਤਲਬ ਗਿੱਠਕ ਉਹ ਨਾ ਇੱਕ ਇੰਚ ਮਿੱਟੀ ਪਾ ਕੇ ਫੇਰ ਥੱਲੇ ਫਰਸ਼ ਆਊਗਾ।
ਇਹਦੇ ਨਾਲ ਦੀ।
ਹਾਂ, ਇਹਦੇ ਨਾਲ ਦੇ।
ਚੱਲ ਕੋਈ
ਇਹ ਪਹਿਲਾਂ ਨੀਵਾਂ ਹੁੰਦਾ ਨਾ ਖਾਤਾ, ਹੁਣ ਟੋਬਾ ਟੋਬਾ ਉੱਚਾ ਚੱਕ ਹੋ ਗਿਆ, ਸੜਕਾਂ ਚੱਕ ਹੋ ਗਿਆ, ਉਹ ਸਾਰਾ ਗਿਰ ਰਿਹਾ ਫਿਰ। ਹੁਣ ਆ ਦੇਖ ਆਹ ਹੈਂ, ਹੁਣ ਆਹ ਤਾਂ ਹੁਣ ਇਹ ਚਲੋ ਕਿੰਨਾ ਉੱਚਾ ਚੱਕ ਹੋ ਗਿਆ।
ਗੱਭਰੂ ਨੌਜਵਾਨ ਮੁੰਡੇ ਢੇੜ ਢੇੜ ਸਰਦਾਂਗੇ।
ਹੋਰ ਤੁਹਾਨੂੰ ਦਿਖਾਊਂਗਾ ਦਿਲ ਜਦ ਤੀਹ ਪੈਂਤੀ ਜਾਂ ਚਾਲੀ ਸਾਲ ਪਹਿਲਾਂ ਹੁੰਦਾ ਨੀਵਾਂ ਉਹ ਹੁੰਦਾ ਤਾ ਸਾਰਾ ਲੈਵਲ।
ਜਿਹੜਾ ਪਹਿਲਾਂ ਇਹ ਫਰਸ਼ ਜਿਸ ਵਾਲਾ
ਹੂੰ ਚਾਲੀ ਸਾਲ ਪਹਿਲਾਂ, ਹੁਣ ਚਾਲੀ ਸਾਲ ਬਾਅਦ ਹੁਣ ਹੁੰਦਾ।
ਉਹ ਕਾਫੀ ਟੈਂਕ ਕਰਦੀ ਸਵੇਰੇ ਕਿਧਰੇ ਨਾ ਕਿਧਰੇ ਸਾਈਡ ਬਾਕੀ ਦਾ ਜਾਨੂ ਦਾ ਆਉਣਾ ਕਾਲਜ ਤੇ ਤੈਨੂੰ ਦੇਖੂੰਗਾ ਵੀ ਕੋ ਹੋਇਆ ਵਾ ਉਰੇ।
ਮੈਂ ਕਰ ਦੇਣਾ ਖਾਲੀ ਹੁਣ। ਬਸ ਠੀਕ ਹੈ ਨਾ, ਚੱਕ ਦੇਣਾ ਆਹ ਆਪਣਾ। ਰਾਤ ਨੂੰ ਤੁਸੀਂ ਲੰਘ ਜਾਣਾ, ਉਹਦਾ ਮੂੰਹ ਖੋਲ ਦੇਣਾ ਮੈਂ।
ਉਹ ਨਾਲੇ ਸਾਫ਼ ਜਾ ਹੋ ਜੂਗਾ।
ਹਾਂ, ਟੋਆ ਫਿਰ ਉਰੇ ਨੂੰ ਮਾਰ ਕੇ ਦੇਖਿਓ, ਆਹ ਡਰਿਲ ਹੈ ਨਾ ਉਹਦੇ ਵਿੱਚ, ਜਾਂ ਉੱਥੇ ਨੂੰ ਗਲੀ ਕੱਢ ਲੈਂਦੇ ਆ, ਉੱਥੇ ਨਿਕਲ ਜੂ ਪਾਣੀ ਇਹਦਾ ਸਾਰਾ।
ਇੱਧਰ ਉਹ ਸਿਰੇ ਪਰ ਮੈਂ ਪਾਣੀ ਦਾ ਐ ਵੀ ਨਿਕਲ ਜਾਣਾ ਮੈਂ ਕਿਹਾ ਇੱਧਰ ਨੂੰ ਨਾਲੇ ਨਹੀਂ ਰੂੜਾ ਪਾਣੀ ਦੀ
ਹਾਂ, ਚਲ ਦੇਖ ਲੂੰਗੀ, ਨਿਕਲ ਜੂਗਾ ਫਿਰ। ਚਲੋ ਦੇਖਦੇ ਹੁਣ।
ਉਹ ਵੀ ਖੁੰਡੇ ਚ ਚੈੱਕ ਕਰਨਾ।
ਚੈੱਕ ਕਿਆ ਕਰਨਾ, ਮੈਂ ਪੱਟ ਦਿਆ ਇਹਨੂੰ ਚਾਰ ਫੁੱਟ ਲੈ ਜਾ।
ਨਹੀਂ, ਇਹ ਆਪਾਂ ਆਹ ਆਹ ਇਹਦੀ ਇਹਦੀ ਸੇਧ ਇੱਥੇ ਕਰਾਂਗੇ ਆਪਾਂ ਹੁਣ। ਇਹਦੀ ਸੇਧ ਨੂੰ ਟੋਆ ਥੋੜਾ ਪਿੱਛੇ ਰੱਖੋ, ਇਹਦੇ ਬਰਾਬਰ ਕੰਧ 'ਤੇ ਰੱਖਣਾ ਹੈ।
ਇੱਥੇ ਫੁੱਟ ਕੇ ਛੱਡ ਦਿੰਦੇ ਆ, ਬਾਕੀ ਤੂੰ ਦੇਖ ਲਾ।
ਹਾਂ, ਫੋਟੋ ਛੱਡ ਕੇ, ਹਾਂ, ਫੋਟੋ ਛੱਡ ਲਾ, ਥੋੜਾ ਅੰਦਰ ਜਿਹਾ ਹੋ ਜਾਊਗਾ। ਉਹ ਤੋਂ ਮੂਹਰੇ ਇੱਥੇ ਮੂਹਰੇ ਮਸਾਲਾ ਭਰ ਗਿਆ ਟਾਈਟ ਜਿਹਾ।
ਹਾਂ, ਉਹ ਟਾਈਟ ਜਿਹਾ ਕਰ ਦਾਂਗੇ।
ਹੂੰ
ਹਾਂ,
ਖੜ ਜਾ ਵੀ ਬੰਦਿਆ, ਲੈ ਇੰਨਾ ਛੱਡ ਦੇ ਫੁੱਟ।
ਇਹ ਤੇ ਉਰਾਂ ਉਰਾਂ ਫੜਦੀ
ਹਾਂ, ਇੱਧਰ ਇੱਧਰ ਪੱਟ ਲਾ।
ਨਹੀਂ ਨਹੀਂ, ਟੋਆ ਤਾਂ ਭਾਵੇਂ ਭਾਵੇਂ ਸਿਰੇ ਕੰਧ ਪਰ ਤਾਂ ਸ਼ੁਰੂ ਕਰ ਲਈਏ, ਥੋੜਾ ਉਧਰ ਦੂਰ ਨੂੰ।
ਆ ਉਧਰ ਗੈਪ ਛੱਡ ਦਾਂਗੇ, ਬ- ਮਸਾਲਾ ਮਸੂਲਾ ਬਾਈ ਨਾਲੇ ਕਰ।
ਆਹ ਮੈਂ ਵੀ ਛੱਡ ਨਹੀਂ ਦੇ।
ਇੱਧਰ ਨੂੰ ਪੱਟ ਲਾ, ਇੱਥੇ ਦੇ ਕਰ, ਇੱਥੇ ਦੇ।
ਇੱਥੇ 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 ਟਾਇਰ ਆ, ਇੱਥੇ ਇੱਥੇ ਆ, ਇੱਥੇ
ਇੱਥੇ ਤੇ ਕਰ ਉਰਾਂ ਨੂੰ ਮੇਰੇ ਕਹਣੀ ਨੂੰ
ਪਹਿਲਾਂ ਤੂੰ ਟੋਆ ਮਾਰ ਖੱਡਾ
ਟੋਆ ਮਾਰਦੇ ਆ।
ਹੇਠ ਨੂੰ ਹੇਠ ਨੂੰ।
ਹਾਂ।
ਪਿਆ ਬਾਈ ਉਰੇ ਤਾਂ ਮੇਰੇ ਪਤਾ ਲੱਗੂਗਾ।
ਜੋ ਜੇਬੀਸੀ ਨਾਲ ਸੈੱਟ ਆਉਣਾ ਬਾਈ, ਇਹ ਜੇਬੀਸੀ ਨਾਲ ਸੈੱਟ ਆਊਗਾ ਇੱਥੇ।
ਹੂੰ ਇਹ ਆ ਕੰਚਾ ਦੇਖੀ ਸਾਈਡਾਂ ਉਰਾ ਕੰਚਾ।
ਹਾਂ ਬੇਬੀ, ਜੇਬੀਸੀ ਨਾਲ ਵੱਢਣਾ ਥੋੜਾ ਟੋਆ ਬਾਈ ਇਹ।
ਹਾਂਜੀ ਦੇਖ ਲਓ, ਕੋਈ ਚੱਕਰ ਨਹੀਂ ਤਾਂ ਮੁੱਕਰ ਨਹੀਂ, ਤੇਰੇ ਸਾਹਮਣੇ ਮਾਰਨਾ ਬਾਈ ਅਸੀਂ ਦੋ ਦਿਨ ਚ ਕੱਢ ਕੇ।
ਹਾਂ, ਨਾ ਨਾ ਨਾ, ਪਤਾ ਕੀ ਆ, ਇਹ ਸਾਰਾ ਡਬਲ ਫਰਸ਼ ਆ, ਥੱਲੇ ਫਰਸ਼ ਹੋਰ ਨਿਕਲਣਾ ਥੱਲੇ ਹਲੇ।
ਇੱਕ ਨਿਕਲਣਾ ਹੋਰ।
ਅੱਧੇ ਫਰਸੇ ਪੜਦੇ ਰਹੋਗੇ ਫਿਰ ਤਾਂ ਇੱਥੇ।
ਹੂੰ
ਫਰਸ਼ ਨੂੰ ਕਿਆ ਲਾਉਣਾ ਬਾਕੀ ਦੇਖ ਲਓ, ਕੋਈ ਚੱਕਰ ਨਹੀਂ।
ਅੱਛਾ, ਕੋਈ ਪਾਈਪ ਨਹੀਂ ਵੀ ਹੈਗਾ ਆਪਣਾ?
ਉਹ ਖੁੰਝੇ ਚ।
ਪੈਰ ਤਾਂ ਖੁੰਝੇ ਚ
ਖੁੰਝੀ ਆ ਬਹੁਤ।
ਹਵਾ ਕਰਨਾ
ਅਰੇ ਬੇਬੀ ਤਾਂ ਮੈਂ ਉਹ ਕਰਿਆ ਵੀ ਤਾਂ
ਹੂੰ ਕਿਆ ਕਹੀ ਚੱਲਦੀ ਰੱਖ ਜਾਣ ਕੇ ਕੱਢਿਆ ਨੇ ਕਰਿਆ ਜਾਣਾ।
ਥੱਲੇ ਮਿੱਟੀ ਆਈ।
ਹੂੰ ਹੂੰ ਜੇ ਹੋਇਆ ਵੀ ਫਰਸ਼ ਬਾਈ ਕਿੰਨਾ ਕੁ ਹੋਣਾ ਯਾਰ, ਉਹਦੇ ਪਰ ਵੀ ਹਿਲਟੀ ਚਲਾ ਦੂੰਗੀ, ਬਾਕੀ ਤੁਸੀਂ ਦੇਖ ਲਓ।
ਦੇਖ ਲੈ ਪਤਾ ਕਿੱਥੇ ਜਾ ਕੇ ਆਉਂਦਾ ਫਰਸ਼।
ਹਾਂ ਹਾਂ
ਸਾਨੂੰ ਤਾਂ ਕੋਈ ਨਾ ਯਾਰ, ਤੈਨੂੰ ਠੇਕਾ ਦੇ ਦੇਣਾ, ਪੱਟੀ ਜਾਈ ਆਪਣਾ।
ਕੋਈ ਚੱਕਰ ਹੀ ਨਹੀਂ। ਜੰਤਰ ਮੰਤਰ ਦਾ ਸਾਡੇ ਕੋਲ ਉਹ ਬਾਈ ਜਿਹੜਾ ਜਿਹੜਾ ਫਰਸ਼ ਉਹ ਕਦੇ ਹਾਲ ਪਿਆ ਹੋਊ ਯਾਰ, ਕੱਖ ਉਹਦਾ ਨਾ ਹੋਇਆ ਨਾਲ ਦੱਸ ਇਹ ਕਿੰਨਾ ਘੇਰ ਘੇਰ ਮਾਰਨਾ। ਆ ਪਿੱਛੇ ਆ ਕੰਮ ਕੁੰਮ ਨੂੰ ਲੈ ਕੇ ਨਾ ਸਾਡੇ ਘੰਟਾ ਤਾਂ ਲੱਗਣਾ ਵੀ ਨਹੀਂ।
ਲੈਂਟਰ ਨਹੀਂ ਛੱਡੇ।
ਨਾਲੇ ਇਹ ਹਿਲਦੀ ਤਾਂ ਫਟ ਫਟ ਖਾਂਦੀ ਆ।
ਹਾਂ,
ਇਹੀ ਗੱਲ ਹੈ। ਉਹ ਨਾਲੇ ਪੁਰਾਣੇ ਫਰਸ਼ ਦੀ ਬੁਨਿਆਦ ਨਹੀਂ ਰਹਿੰਦੀ ਇੰਨੀ ਯਾਰ।
ਹੂੰ।
ਇਹਦਾ ਖਬਰੇ ਕਿੰਨਾ ਕੁ ਵਜਨ ਪਿਆ ਹੋਇਆ ਹੁਣ।
ਹਾਂ, ਕਿਹੜਾ ਦਾ ਹਜੇ ਹੁਣ ਪੰਮੇ ਨੇ ਪਾਇਆ ਤਾਂ ਉਹਦਾ ਪਾਟੀ ਹੋ ਗਿਆ, ਤਿੰਨ ਦਿਨ ਨਹੀਂ ਹੋਏ ਉਹਨੂੰ।
ਫਿਰ ਇਹ ਤਾਂ ਫੇਰ ਮੁੱਦਤਾਂ ਦਾ।
ਤੇ
ਲੈ ਹੁਣ ਆਈ ਮਿੱਟੀ।
ਓਲੀ ਯਾਰ ਮਿੱਟੀ ਭੈਣ ਜੋ ਦੀ ਹੇਠਾਂ
ਸਾਡੇ ਏਰੀਏ ਤਾਂ ਮਿੱਟੀ ਠੀਕ ਹੈ ਆ, ਉੱਲੀ ਆਉਂਦੇ।
ਓਲੀ ਪਈ ਆ ਸੀ।
ਮੇਰਾ ਡੂੰਘਾ ਦੂਆ ਫਰਸ਼।
ਲੱਗ ਜਾਣਾ।
ਫੁੱਟ ਤਾਂ ਫਿਰ ਰੋਣੇ ਵਾਲੀ ਹੈ ਜੀ ਹੁਣ।
ਕਹੀ ਕਹੀ ਲਿਆ ਕੇ ਦੇ ਇਹਨੂੰ।
ਕਹੀ ਲੈ ਤਾਂ ਉਹ ਬਾਬੂ ਕਹੀ ਨਹੀਂ ਹੋ ਬਾਬੂ, ਕਹੀ ਲੈ ਕੇ ਕਹੀ ਕਿੱਥੇ?
ਚੱਕੀ ਦਾ ਕੀ ਬਾਈ।
ਉਹ ਫਿਰ ਚੱਕ ਲਿਆ ਤਾਂ ਕਿ ਹੋ ਗਿਆ, ਚੱਕ ਲਿਆ ਫਿਰ ਤਾਂ ਕਿ ਹੋ ਗਿਆ।
ਮੈਂ ਉਹ ਤਾਂ ਨਹੀਂ ਪਿਆ ਆਪਣੇ ਕੋਲ ਬਰਮਾ ਕਿਤੇ। ਆ ਗਿਆ।
ਇਹ ਇਹਨੂੰ ਪਟਿਆ ਖੜ ਕੇ।
ਉਹ ਚ ਜਾਣਾ ਆਪਣਾ ਮਿੱਟੀ ਕੰਮ ਆ ਜਾਣੀ, ਅੰਦਰ ਪੈ ਜਾਣੀ ਆਪਣੀ ਇਹੀ ਚੱਕ ਕੇ।
ਉਹ ਆਇਆ, ਆਏ ਫਰਸ਼।
ਉਹ ਫੁੱਟ ਭਰੇ ਕਹਿੰਦਾ ਤਾਂ ਮੈਂ ਇੱਕ ਫੁੱਟ ਭਰੇ ਆ।
ਫੁੱਟਾਂ ਤੇ ਰੱਖਿਆ।
ਡਬਲ ਫਰਸ਼ ਹੈ।
मिस्त्री ने तो तू धोया कांडी का
ਆ ਕਰ
कांडी कोई धोता है?
ਔਰ ਰੇਤੇ ਜਾਂ ਮੈਂ ਇਹਨੂੰ ਕਸਾਇਆ ਕਰੋ।
ਲੈ ਬਈ ਹੁਣ ਕਰ ਲਿਆ, ਹੁਣ ਮਸ਼ੀਨ ਹੀ ਲੱਗੂਗੀ ਉਰੇ।
ਚੱਲ ਫਿਰ ਮਸ਼ੀਨ ਬੁਲਾ ਲਾ ਸੂਆ ਜਾਨੂੰ ਦਾ ਹੈਗਾ ਸਾਡੇ ਕੋਲ ਕੰਮ ਆ ਜਾਨੂੰ। ਥੱਲੇ ਇੱਕ ਜਣਾ ਬਜਰੀ ਪਵਾ ਲੂੰਗਾ, ਇੱਕ ਜਣਾ ਅੰਦਰ ਲੱਗ ਜੂਗਾ।
ਕੱਲ ਆਪਾਂ ਸੁੱਕੇ ਜਾਣਾ ਤਾਂ ਲੱਤਾਂ ਪਰ ਲਾ ਦਾਂਗੇ ਥੱਲੇ ਆਪਾਂ ਉੱਪਰ ਚੜਾਉਣੇ ਨੂੰ।
ਆ ਉੱਪਰ ਚੜਾਉਣ ਲਾ ਦਾਂਗੇ ਬੰਦੇ।
ਇੱਦਾਂ ਜਿਹੜਾ
ਪੌੜੀ ਵੀ ਅੱਠ ਦੀ ਵੀ ਉਹ
ਪੌੜੀ ਦਾ ਅੱਠ ਦੀ।
ਤੇ ਲੋ ਬਈ ਅਗਲੇ ਦਿਨ ਦੀ ਸਵੇਰ, ਤੇ ਅੱਜ ਮਸ਼ੀਨ ਆਉਂਗੀ ਬਈ ਤੇ ਪੌੜੀ ਖੁੱਲ ਗਈ, ਤੁਹਾਨੂੰ ਪੌੜੀ ਦਿਖਾਉਂਦਾ ਮੈਂ। ਲੋ ਬਈ ਉਰੇ ਆਉਣੀ ਹੁਣ ਮਸ਼ੀਨ, ਮਸ਼ੀਨ ਵਾਲੇ ਕੰਮ ਸੈੱਟ ਆਉਣਾ ਹੈ।
ਮਸ਼ੀਨ ਨਾਲੇ ਆਉਣਾ, ਦੋ ਦਾ ਫਰਸ਼ ਆ।
ਹੂੰ।
ਤੇ ਨਹੀਂ ਵੀ ਨਿਕਲ ਜੂਗੀ, ਨਹੀਂ ਭਰਦੇ ਹੋ ਜੂਗੇ, ਥਾਣੇ ਖੱਡਾ ਹੋ ਜੂਗਾ।
ਨਾਲੇ ਨਹੀਂ ਪੜਦਾ ਨਹੀਂ?
ਹਾਂ, ਨਹੀਂ ਵੀ ਨਾਲੇ ਉਹ ਵੀ ਭਰ ਦੇਣੀ।
ਸਿਰੇ ਤੱਕ ਇਹਦੇ ਮੈਂ ਕਹਿੰਦਾ ਉਹ ਦਰਵਾਜ਼ੇ ਤੱਕ ਪੱਟ ਹੋਣੀ।
ਹਾਂ। ਨਾ, ਸਿਰੇ ਤੱਕ ਮਾਰ ਹੁਣ ਤੂੰ ਭਰੇ ਦੇ ਨਹੀਂ ਕੱਲ੍ਹ ਨੂੰ ਅਸੀਂ।
ਹੈ।
ਉਹ ਤਾਂ ਸਿੱਧੀ ਉਹ ਮਾਰਨੀ ਇਹ ਭਰ।
ਅੱਛਾ, ਐ ਟੇਢੀ ਆਉਂਗੀ ਆਪਣੀ ਇਹ।
ਹਾਂ, ਉਹ ਟਾਇਲ ਦੇ ਆ ਸਿੱਧੀ ਇਹਨੂੰ ਮਿਲਾ ਕੇ ਇਹ ਭਰ ਕੇ ਤੇਰਾ ਗੇਟ ਇੱਥੇ ਗੱਭੇ ਛੱਡ ਕੇ ਆਦਲਾ ਕਰ ਦੇਣਾ ਤੇਰਾ ਰਾਹ ਬਗਲ ਤੇਰਾ।
ਹਾਂ। ਹਾਂ, ਮਤਲਬ ਉਰੇ ਤੋਂ ਸ਼ੁਰੂ ਕਰਾ ਦਈਏ।
ਹਾਂ, ਉਹ ਤੇ ਉਹ ਉੱਥੇ ਦੀ ਪਾਣਾ।
ਬਸ ਠੀਕ ਹੈ।
ਤੇਰੇ ਮਾਰ ਇੱਧਰ ਖੱਡਾ ਹੋ ਜਾਊਗਾ ਤੇਰਾ।
ਹਾਂਜੀ ਹਾਂਜੀ।
ਨਿਕਲ ਪੌੜੀ ਇੱਕ ਨੰਬਰ ਦੇਖ।
ਪੌੜੀ ਆਪਣੀ ਇੱਕ ਨੰਬਰ ਦੇਖੀਏ। ਖੋਲੀ ਨਹੀਂ ਕਿ ਖੋਲਤੀ?
ਹਾਂ, ਖੁੱਲ ਗਈ, ਖੁੱਲ ਗਈ ਪੌੜੀ ਤਾਂ।
ਖੋਲਤੀ। ਲੈ ਬਈ ਖੋਲਤੀ, ਬੰਦਾ ਝਾੜੂ ਵੀ ਮਾਰਨ ਲਾਤਾ।
ਉਹ ਮਾ ਵੀ ਬਜਰੀ ਆ, ਪੈਰ ਪੂਰ ਤਾਂ ਉੱਤਰ ਜੂਗਾ।
ਹੂੰ।
ਇੱਕ ਪੈਰ ਟੁੱਟ ਗਿਆ ਤਾਂ ਉਹ ਬਿਜਲੀ ਵਾਲੇ ਨੂੰ ਕਹਿ ਦੀ।
ਕਿਹੜੇ?
ਉਹ ਖੁੰਝੇ ਬੋਤਾ ਖਾਦਾ ਬਾਹਰੇ ਆ ਉਹ, ਉੱਥੇ ਉਹ ਪਾ ਲੂੰਗਾ ਉਹ ਪੈਪ ਪੂਪ ਜਾ ਆਪਣਾ।
ਹਾਂ ਹਾਂ ਹਾਂ। ਤੇ ਪੌੜੀ ਓਕੇ ਆ ਨਾ?
ਜਾਏ ਹੁਣ ਦੇਖ, ਲੱਤਾਂ ਨਹੀਂ ਫੁੱਲਦੀਆਂ।
ਹੈ ਨਹੀਂ, ਠੀਕ ਹੈ।
ਹਾਂ, ਠੀਕ ਆ।
ਹੂੰ ਹੂੰ।
ਤੇ ਉਹਦੇ ਉਹ ਹਿਸਾਬ ਨਾਲ ਰਖਾਈ ਆ ਛੇ ਇੰਚ। ਬਾਬੇ ਡਾਂਸ ਕਿਉਂ ਕਰਤਾ ਹੈ ਜੀ? ਕੰਮ ਤਾਂ ਬੜਾ ਹੈ ਜੀ।
ਤਾਂ ਲੋ ਬਾਈ, ਹੁਣ ਕਰਦੇ ਆਪਾਂ ਵੀਡੀਓ ਬੰਦ ਇਹਨੇ, ਤੇ ਮੈਂ ਵੀ ਅੱਜ ਕਾਲਜ ਜਾਣਾ। ਅਗਲਾ ਬਲੌਗ ਦੇਖਿਓ, ਬੜਾ ਘੈਂਟ ਆਉਣਾ। ਕਾਲਜ ਵਿੱਚ ਸਾਡੇ ਆਉਣਾ ਪ੍ਰੋਗਰਾਮ, ਉਹ ਦਿਖਾਵਾਂਗੇ ਤੁਹਾਨੂੰ ਹੁਣ ਕਾਲਜ ਦਾ ਟੂਰ, ਅਗਲਾ ਬਲੌਗ ਕਾਲਜ ਦਾ।
ਬਾਕੀ ਲਾਤੀ ਦਾ ਚੱਲ ਦੇਖ ਵੀ ਹੁਣ ਚਾਰ ਲਾਈ ਵੀ ਨਹੀਂ ਤਾਂ ਕਹਿੰਦਾ ਕਰੰਟ ਨਹੀਂ ਆਉਂਦਾ।
ਆਉਣ ਲੱਗੀ ਆ। ਹੂੰ।
ਚੱਲ ਠੀਕ ਆ, ਫਿਰ ਕਰਾ ਲਈ, ਮੈਂ ਚੱਲਿਆ ਮੈਂ।
ਠੀਕ ਹੈ ਜੀ,
ਆ ਜਾਣਾ ਮੈਂ ਨੌ ਦਸ ਗਿਆਰਾਂ ਕੁ ਵਜੇ।
ਆ ਜਾਓ ਆ ਜਾਓ।
ਹਾਂ, ਲਾਇਆ ਹੈ ਮੈਂ। ਚੱਲ ਬਈ।
ਆ ਜਾ ਲਿਆ ਹੱਥ ਕਾਕ ਘੋੜੀ ਨੂੰ। ਹਾਲੇ ਪਾਣੀ ਪੈ ਗਿਆ। ਆ ਪੜਦਾ ਥੱਲੇ ਤੇ ਹਨਾ।
ਚੱਲ ਵੀ।
ਹਾਂ।
ਇਹ ਦਰਵਾਜ਼ਾ ਅਸੀਂ ਥੋੜ੍ਹਾ ਉਧਰ ਨੂੰ ਹਟਮਾ ਲਵਾਉਣਾ, ਥੋੜ੍ਹਾ ਗਲਤ ਲੱਗ ਗਿਆ ਸੀਗਾ, ਥੋੜ੍ਹੀ ਸੈਟਿੰਗ ਨਹੀਂ ਬਹਿੰਦੀ ਸੀ ਇਹਦੀ।